ਨਾਮ ਸੁਪਿੰਦਰ ਸਿੰਘ ਬੱਗਾ ਜੀ ਮੈਂ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਜਿਹੜਾ ਬੀਜੇਪੀ ਸਰਕਾਰ ਅਸੀਂ 13 ਤੇ 14 ਫਰਵਰੀ ਤੇ 21 ਫਰਵਰੀ ਨੂੰ ਜਿੰਨੇ ਸਾਡੇ ਕਿਸਾਨ ਪੱਟੜ ਕੀਤੇ 21 ਤਰੀਕ ਨੂੰ ਸਾਡਾ ਸ਼ੁਭ ਕਰਨ ਕਿਸਾਨ ਸ਼ਹੀਦ ਵੀ ਕਰ ਦਿੱਤਾ ਗਿਆ ਤਾਂ ਸਾਡੇ 21 ਤਰੀਕ ਨੂੰ ਟਰੈਕਟਰ ਬੇਤੁਦਾ ਟਰੈਕਟਰ ਮੋਦੀ ਹਾਲਤ ਨਾਲ ਮਾੜੇ ਤਰੀਕੇ ਨਾਲ ਪਨ ਦਿੱਤੇ ਗਏ ਉਸ ਤੋਂ ਬਾਅਦ ਹੁਣ ਜਿਹੜੀ ਹਰਿਆਣਾ ਸਰਕਾਰ ਆ ਉਹ 6 ਆਫੀਸਰ ਨੂੰ ਰਾਸ਼ਟਰਪਤੀ ਅਵਾਰਡ ਦਿਵਾਉਣ ਜਾ ਰਹੀ ਆ ਉਸ ਦੇ ਵਿਰੋਧ ਵਿੱਚ ਅਸੀਂ ਅੱਜ ਇਹ ਜਿਹੜਾ ਪੁਤਲਾ ਮੋਦੀ ਸਰਕਾਰ ਦਾ ਹਰਿਆਣਾ ਸਰਕਾਰ ਦਾ ਫੂਕਣ ਆ ਰਹੇ ਆ ਤਾਂ ਉਹ ਦੋਸਤ ਵੱਜੋਂ ਅਸੀਂ ਇਹ ਜਿਹਾ ਪ੍ਰੋਗਰਾਮ ਦਿੱਤਾ ਇਕੱਠੇ ਹੋ ਕੇ ਇਹ ਸਯੁਕਤ ਤਸਰ ਮੋਰਚਾ ਗੈਰ ਰਾਜਨੀਤਿਕ ਅਤੇ ਕੇਐਮਐਮ ਦਾ ਪ੍ਰੋਗਰਾਮ ਸੀਗਾ ਤਾਂ ਉਹਦੇ ਤਹਿਤ ਅਸੀਂ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ ਪੰਜਾਬ ਵਿੱਚ ਕੀਤਾ ਜਾ ਰਿਹਾ ਹੈ ਇਹ ਪੂਰਾ ਜੀ ਭਾਰਤ ਲੈਵਲ ਦੇ ਉੱਤੇ ਕਾਲ ਸਿਗੀਦਾਰੀ ਭਾਰਤ ਦੇ ਵਿੱਚ ਪੂਰੇ ਜੀ ਕੀਤਾ ਜਾ ਰਿਹਾ ਹੈ ਤਾਂ ਪੰਜਾਬ ਲੈਵਲ ਤੇ ਨਹੀਂ ਹੈਗਾ ਜੀ ਇਹ ਤੇ ਵਾਕੋ ਜਿੱਥੇ ਬੰਦੇ ਕਰ ਰਹੀਆਂ ਕਿ ਇਹ ਸਾਰੀਆਂ ਜਿਹੜੀਆਂ ਸਯੁਗਤ ਕਿਸਾਨ ਮੋਰਚਾ ਗੈਰ ਰਾਜਨੀਤੀ ਦੇ ਵਿੱਚ ਨੇ ਜਿਹੜੀਆਂ ਫੋਰਮ ਨੇ ਜਿਹੜੇ ਦੋਨੇ ਫੋਰਮ ਨੇ ਕੇਐਮਐਮ ਦੇ ਵਿੱਚੋਂ ਉਹ ਸਾਰੀਆਂ ਜਿੱਥੇ ਬੰਦੀਆਂ ਵੱਲੋਂ ਕੀਤਾ ਜਾ ਰਿਹਾ ਹੈ ਰਣਨੀਤੀ ਰਹੇਗੀ ਸਾਡੀ ਅਗਲੀ ਰਣਨੀਤੀ ਹੈ ਅਸੀਂ 15 15 ਅਕਤੂਬਰ ਨੂੰ ਅਸੀਂ ਟਰੈਕਟਰ ਮਾਰਚ ਵੱਡੇ ਪੱਧਰ ਤੇ ਕਾਫਲਿਆਂ ਦੇ ਰੂਪ ਚ ਅਲੱਗ-ਅਲੱਗ ਤਹਿਸੀਲਾਂ ਦੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਟਰੈਕਟਰ ਮਾਰਚ ਕਰਾਂਗੇ ਤੇ ਅਸੀਂ ਇਹ ਸਰਕਾਰ ਨੂੰ ਯਾਦ ਕਰਾਵਾਂਗੇ ਵੀ ਅਸੀਂ ਆਜ਼ਾਦ ਆ ਤੇ ਜਿਹੜਿਆ ਗੁਲਾਮੀ ਦੀਆਂ ਬੇੜੀਆਂ ਪਾਈਆਂ ਜਾ ਰਹੀਆਂ ਨੇ ਅਸੀਂ ਕਦੇ ਨਹੀਂ ਇਹ ਬਖਸ਼ਾਂਗੇ ਅੱਜ ਜਿੱਦਾਂ ਬੁੱਕਲੇ ਮੁੰਗੇ ਜਾ ਰਿਹਾ ਡੀਸੀ ਮੰਗ ਪੱਤਰ ਵਗੈਰਾ ਤੇ ਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਸਾਡੀਆਂ ਥੋੜੀ ਜਿਹਾ ਲੁਧਿਆਣਾ ਜ਼ਿਲ੍ਹੇ ਦੀਆਂ ਜਿਹੜੀਆਂ ਦੋ ਕਿਸਮਸਿਆਵਾਂ ਨੇ ਉਸ ਦੇ ਤਹਿਤ ਅਸੀਂ ਮੰਗ ਪੱਤਰ ਦੇਣਾ ਅਦਰਵਾਜ਼ੇ ਉੱਪਰੋਂ ਕੋਈ ਕਾਲ ਨਹੀਂ ਮੰਗ ਪੱਤਰ ਨਹੀਂ ਇਹ ਜੇ ਮੋਰਚੇ ਸੰਬੰਧ ਵਿੱਚ ਕੋਈ ਨਹੀਂ ਹੈਗੀ ਅਸੀਂ ਤਾਂ ਜੀ ਇਹੀ ਕਹਿਣਾ ਚਾਹਾਂਗੇ ਵੀ ਦੇਖੋ ਸਰਕਾਰਾਂ ਨੇ ਕਿਵੇਂ ਮਤਲਬ ਦੇਸ਼ ਦੀ ਜਨਤਾ ਨਾਲ ਧੱਕਾ ਕਰ ਰਹੀਆਂ ਜਿਹੜੇ ਅਫਸਰਾਂ ਨੇ ਉਨੇ ਹੱਥੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਅਸਰੂ ਕਹੇ ਦੇ ਗੋਲੇ ਛੱਡੇ ਸਾਡਾ 400 ਕਿਸਾਨ ਇਹਨਾਂ ਨੇ ਫਟੜ ਕੀਤਾ 6 ਕਿਸਾਨਾਂ ਦੀਆਂ ਅੱਖਾਂ ਚੜੀਆਂ ਗਈਆਂ ਬਹੁਤ ਸੇ ਕਿਸਾਨਾਂ ਦੇ ਕੰਨ ਬੋਲੇ ਹੋ ਗਏ ਜਿਨ੍ਹਾਂ ਨੂੰ ਸੁਣਾਈ ਨਹੀਂ ਦੇ ਰਿਆ ਜਿਹੜੇ ਆਫਸਰਾਂ ਨੇ ਇਹ ਸਭ ਕੁਝ ਕੀਤਾ ਉਹਨਾਂ ਨੂੰ ਹੀ ਹਰਿਆਣਾ ਸਰਕਾਰ ਨੇ ਸਿਫਾਰਿਸ਼ ਕੀਤੀ ਆ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਕਰਨ ਦਾ ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਮਤਲਬ ਇਹ ਪੁਤਲਾ ਫੂਕਣ ਜਿਹੜਾ ਹਰਿਆਣਾ ਸਰਕਾਰ ਤੇ ਮੋਦੀ ਸਰਕਾਰ ਦਾ ਪੁਤਲਾ ਫੂਕਣ ਆਇਆ ਕਿ ਤੁਸੀਂ ਇਹ ਕਰਨਾ ਨਹੀਂ ਮਿੱਟੂ ਦੀ ਫੋਟੋ ਲੈ ਆਏ ਹਰ ਅਵਰੀਦ ਬਿੱਟੂ ਆ ਜਿਹੜਾ ਉਹ ਕਿਸਾਨਾਂ ਪ੍ਰਤੀ ਆਪਾਂ ਦਰ ਭਾਸ਼ਾ ਬੋਲ ਰਿਹਾ ਉਹਨੂੰ ਚੇਤਾਵਨੀ ਦਿੰਨੇ ਆ ਵੀ ਜਿਵੇਂ ਅੱਗੇ ਤੇਰਾ ਨਿਕਲਣਾ ਬੰਦ ਕੀਤਾ ਸੀ ਹੁਣ ਵੀ ਤੇਰਾ ਨਿਕਲਣਾ ਬੰਦ ਕਰ ਦਿਆਂਗੇ ਜਿਹੜੇ ਇਹ ਪੁੱਠੇ ਸਿੱਧੇ ਬਿਆਨ ਦਿੰਦਾ ਉਹਦੇ ਤੋਂ ਇਹ ਬਾਜ ਆਵੇ ਇਹਨੂੰ ਸਾਡੀ ਸਖਤ ਚੇਤਾਵਨੀ ਆ ਵੀ ਇਹ ਕਦੇ ਕਹਿੰਦਾ ਕਿਸਾਨ ਇਹ ਬੇਲੜ ਨੇ ਕਦੇ ਕਹਿੰਦਾ ਵੀ ਇਸ ਛਰਪਾਨ ਲੈ ਕੇ ਨਹੀਂ ਦਿੱਲੀ ਜਾ ਸਕਦੇ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ ਸਾਡੇ 70% ਕਿਸਾਨ ਵੀਰ ਨੇ ਜਿਹੜੇ ਉਹ ਅੰਮ੍ਰਿਤਧਾਰੀ ਸਿੰਘ ਨੇ ਕਿ ਉਹ ਦਿੱਲੀ ਜਾਣ ਲਈ ਸ੍ਰੀ ਸਾਹਿਬ ਲਾ ਕੇ ਜਾਣਗੇ ਇਹ ਹੈ ਹੀ ਸਾਲਾ ਦੋਗਲਾ ਇਹਦਾ ਬੁੱਜੜ ਦਾ ਪੋਤਾ ਇਹ ਪਹਿਲਾਂ ਵੀ ਉਹਦੇ ਦਾਦੇ ਨੇ ਇਹੀ ਕੁਝ ਪੰਜਾਬ ਨਾਲ ਕੀਤਾ ਇਹ ਜਿਹੜਾ ਰਵਨੀਤ ਬਿੱਟੂ ਆ ਭਾਜਪੀ ਦੇ ਇਸ਼ਾਰੇ ਤੇ ਪੰਜਾਬ ਦਾ ਮਾਹੌਲ ਪੜਕਾਉਣ ਨੂੰ ਔਰ ਖਰਾਬ ਕਰਨਾ ਚਾਹ ਰਿਹਾ ਕਿਉਂਕਿ ਅੱਗੇ ਲੈਗ ਚਣਾ ਆ ਰਹੀਆਂ ਨੇ ਆ ਜਿਹੜੀਆਂ ਹੋਣੀਆਂ ਹਾਂ ਜੀ ਉਹਦੇ ਕਰਕੇ ਇਹ ਆਪਦੇ ਜਾਨੀ ਫਾੜੋ ਤੇ ਰਾਜ ਕਰੋ ਵਾਲੀ ਨੀਤੀ ਆ ਪਰ ਇਹ ਕਦੇ ਵੀ ਅਸੀਂ ਸਫਲ ਨਹੀਂ ਹੋਣ ਦਵਾਂਗੇ ਕੁਲਦੀਪ ਸਿੰਘ ਸਿੱਖੋ ਬਲਾਕ ਸਰਪੰਸ ਮਾਚੀਵਾੜਾ ਸੰਗਰਾਲਾ ਜੀ